ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੀ ਮੰਗ ਨਿਰਮਾਣ ਕਰੋ, ਸਾਡੀ ਮੰਗ ਪੂਰੀ ਕਰੋ। ਇਹ ਚੌਂਕ ਦਾ ਨਿਰਮਾਣ ਕਰੋ, ਨਿਰਮਾਣ ਕਰੋ, ਨਿਰਮਾਣ ਕਰੋ। ਭਾਈ ਲਾਲੋ ਚੌਂਕ ਦਾ ਨਿਰਮਾਣ ਕਰੋ, ਨਿਰਮਾਣ ਕਰੋ, ਨਿਰਮਾਣ ਕਰੋ। ਭਾਈ ਲਾਲੋ ਚੌਂਕ ਦਾ ਨਿਰਮਾਣ ਕਰੋ, ਨਿਰਮਾਣ ਕਰੋ, ਨਿਰਮਾਣ ਕਰੋ।
ਇੱਕ ਮਿੰਟ।
ਬੋਲੇ ਸੋ ਨਿਹਾਲ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕ ਤੇ ਰਾਜਨੀਤੀ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਲਾਲੋ ਚੌਂਕ ਬਣ ਕੇ ਰਹੇਗਾ, ਬਣ ਕੇ ਰਹੇਗਾ, ਬਣ ਕੇ ਰਹੇਗਾ। ਭਾਈ ਲਾਲੋ ਚੌਂਕ ਬਣ ਕੇ ਰਹੇਗਾ, ਬਣ ਕੇ ਰਹੇਗਾ, ਬਣ ਕੇ ਰਹੇਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਪ੍ਰਸ਼ਾਸਨਿਕ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਸਾਡੀ ਮੰਗ ਪੂਰੀ ਕਰੋ, ਸਾਡੀ ਮੰਗ ਪੂਰੀ ਕਰੋ। ਇਹ ਭਾਈ ਲਾਲੋ ਚੌਂਕ ਦੀ ਮੰਗ ਸਾਰਿਆਂ ਦੀ ਸਾਂਝੀ ਹੈ ਔਰ ਇਹਨੂੰ ਰਾਜਨੀਤਿਕ ਸ਼ਹਿ ਤੋਂ ਉੱਪਰ ਉੱਠ ਕੇ ਸਾਰਾ ਆਮ ਪਬਲਿਕ ਜਿਹੜੀ ਹੈ ਮੰਗ ਕਰਦੀ ਹੈ ਕਿ ਇਹ ਚੌਂਕ ਜਿਹੜਾ ਬਣਾਇਆ ਜਾਏ।
ਟਿਬੜੀ ਰੋਡ ਭਾਈ ਲਾਲੋ ਚੌਂਕ ਦੀ ਸਮੂਹ ਸਾਧ ਸਾਧ ਸੰਗਤ ਵੱਲੋਂ ਜਿਹੜੀ ਅਫਵਾਹ ਫੈਲਾਈ ਗਈ ਹੈ ਜੋ ਕਿ ਸਾਡਾ ਇਹ ਚੌਂਕ ਦੀ ਟੈਂਡਰਿੰਗ ਹੋ ਕੇ, ਸਾਰਾ ਕੁਝ ਹੋ ਕੇ ਇਹਦਾ ਨਿਰਮਾਣ ਚਾਲੂ ਕੀਤਾ ਗਿਆ ਔਰ ਕੁਝ ਰਾਜਨੀਤਿਕ ਸ਼ਹਿ ਦੇ ਮੁਤਾਬਕ ਸਾਨੂੰ ਨਹੀਂ ਪਤਾ ਕਿਹਨਾਂ ਨੇ ਰੋਕਿਆ, ਇਹ ਕੰਮ ਰੁਕਾਇਆ ਗਿਆ ਹੈ। ਸਾਨੂੰ ਲਿਖਤੀ ਦੱਸਿਆ ਜਾਏ ਕਿ ਇਹ ਕਿਸ ਕਾਰਨਾਂ ਕਰਕੇ ਇਹ ਜਿਹੜਾ ਕੰਮ ਹੈ ਰੋਕਿਆ ਗਿਆ ਔਰ ਉਸ ਤੋਂ ਬਾਅਦ ਅਗਲਾ ਸਟੈਪ ਅਸੀਂ ਬਾਅਦ ਵਿੱਚ ਰੱਖ- ਰੱਖਾਂਗੇ। ਔਰ ਅਸੀਂ ਸਰਕਾਰ ਕੋਲੋਂ ਔਰ ਐਡਮਿਨਿਸਟ੍ਰੇਸ਼ਨ ਕੋ, ਡੀਸੀ ਸਾਹਿਬ ਕੋ ਮੰਗ ਕਰਦੇ ਆ ਕਿ ਸਾਡਾ ਜਿਹੜਾ ਇਹ ਭਾਈ ਲਾਲੋ ਚੌਂਕ ਦਾ ਨਿਰਮਾਣ ਸ਼ੁਰੂ ਕੀਤਾ ਔਰ ਇਹਨੂੰ ਦੁਬਾਰਾ ਚਾਲੂ ਕਰਕੇ ਔਰ ਇਹਨੂੰ ਸੁਚਾਰੂ ਢੰਗ ਨਾਲ ਬਣਾਇਆ ਜਾਵੇ। ਸਾਰੇ ਜਿੰਨੇ ਦੁਕਾਨਦਾਰ ਨੇ ਔਰ ਰਾਮਗੜੀਆ ਸਭਾ ਦੇ ਪ੍ਰਧਾਨ ਨੇ, ਗੁਰਦੁਆਰੇ ਸਾਡੇ ਲਾਗੇ ਦੋ ਪੈਂਦੇ ਨੇ, ਜੋ ਬਾਬਾ ਟਹਿਲ ਸਿੰਘ ਜੀ ਔਰ ਰਾਮਗੜੀਆ ਸਭਾ ਔਰ ਸਮੂਹੀ ਸਾਧ ਸੰਗਤ ਜਿਹੜੀ ਹੈ ਨਾ, ਇਹ ਗੱਲ ਦੀ ਮੰਗ ਰੱਖ ਰਹੀ ਹੈ ਕਿ ਭਾਈ ਲਾਲੋ ਜੀ ਚੌਂਕ ਦਾ ਨਿਰਮਾਣ ਕੀਤਾ ਜਾਵੇ। ਜੋ ਟ੍ਰੈਫਿਕ ਦੀ ਸਮੱਸਿਆ ਵਾ, ਉਹਦਾ ਵੀ ਇਹਦੇ ਨਾਲ ਸਮਾਧਾਨ ਹੋ ਜਾਵੇਗਾ। ਅਸੀਂ ਅੱਗੋਂ ਇੱਕ ਹੋਰ ਮੰਗ ਕਰਦੇ ਆ ਕਿ ਕਿਸ ਕਾਰਨਾਂ ਕਰਕੇ ਇਹ ਸਾਡੇ ਚੌਂਕ ਦਾ ਨਿਰਮਾਣ ਜਿਹੜਾ ਵਾ ਬੰਦ ਕੀਤਾ ਹੈ। ਜੇ ਐਡਮਿਨਿਸਟ੍ਰੇਸ਼ਨ ਨੇ ਕੀਤਾ ਹੈ, ਉਹਦਾ ਕਾਰਨ ਦੱਸਿਆ ਜਾਵੇ, ਸਾਨੂੰ ਲਿਖ ਕੇ ਦਿੱਤਾ ਜਾਵੇ। ਅਗਰ ਜੇ ਜੇ ਕੋਈ ਰਾਜਨੀਤਿਕ ਆਪਣਾ ਲਾਹਾ ਲੈਣ ਵਾਸਤੇ ਦੋ ਪਾਰਟੀਆਂ ਜਿਹੜੀਆਂ ਨੇ ਉਹ ਕਰ ਰਹੀਆਂ, ਵੀ ਸਾਨੂੰ ਦੱਸਿਆ ਜਾਵੇ। ਔਰ ਇਸ ਦੇ ਨਾਲ ਇੱਕ ਗੱਲ ਮੈਂ ਹੋ- ਹੋਰ ਐਡ ਕਰਦਾ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਵੀ ਇੱਕ ਵਾਰੀ ਚੌਂਕ ਵੱਲ ਧਿਆਨ ਰੱਖ ਕੇ ਚੌਂਕ ਤੇ ਕੈਮਰਾ ਮਾਰਿਆ ਜਾਵੇ ਕਿ ਪਰਸੋਂ ਬਹੁਤ ਸਪੀਡ ਦੇ ਉੱਪਰ ਗੱਡੀਆਂ ਆ ਰਹੀਆਂ ਸੀ, ਸਿਰਫ ਚੌਂਕ ਕਰਕੇ ਲਗਾਇਆ, ਬਚਾਅ ਹੋ ਗਿਆ, ਨਹੀਂ ਤੇ ਉਹ ਸਿੱਧੇ ਸਿੱਧੀਆਂ ਟੱਕਰਾਂ ਹੋਣੀਆਂ ਸੀ। ਕੱਲ ਨੂੰ ਇਹ ਨਿਰਮਾਣ ਰੋਕਿਆ ਹੋਇਆ ਜਿਹੜਾ ਵਾ ਪੈਂਡਿੰਗ ਪੈਂਦਾ, ਉਹਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਕੋਈ ਹਰਜ ਮਰਜ ਹੁੰਦੀ ਹੈ, ਕਿਸੇ ਦਾ ਨੁਕਸਾਨ ਹੋਏਗਾ, ਜਿਹੜਾ ਬੰਦਾ ਸਾਨੂੰ ਲਿਖ ਕੇ ਦੇਗਾ, ਡੀਸੀ ਸਾਹਿਬ ਚਾਹੇ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਹੈਗਾ, ਉਹ ਇਸ ਇਸ ਚੀਜ਼ ਦਾ ਜਿਹੜਾ ਜ਼ਿੰਮੇਵਾਰ ਹੋਏਗਾ।
ਜੀ, ਇਹ ਭਾਈ ਲਾਲੋ ਚੌਂਕ ਦਾ ਨਾਂ ਅੱਜ ਤੋਂ ਨਹੀਂ, ਇਹ ਬੜੇ ਪੁਰਾਣਾ ਇਹ ਨਾਂ ਇਹਦਾ ਚੱਲਿਆ ਆ ਰਿਹਾ ਵਾ ਤੇ ਅਸੀਂ ਇਹਦੇ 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 ਵਾਸਤੇ ਬਹਿਰ ਸਾਹਿਬ ਨੂੰ ਮਿਲੇ ਸੀਗੇ, ਬਾਲਾ ਸਾਹਿਬ ਨੂੰ ਵੀ ਮਿਲੇ ਸੀਗੇ। ਇਹਦਾ ਤੇ ਟੈਂਡਰ ਵੀ ਹੋ ਗਏ ਆ, ਸਭ ਕੁਝ ਹੋ ਗਿਆ ਦਾ ਵਾ, ਪਰ ਹੁਣ ਪਤਾ ਨਹੀਂ ਪਤਾ ਲੱਗਾ ਵਾ ਕਿ ਇਹ, ਇਹ, ਇਹਨੂੰ ਬੰਦ ਕਰਨ ਦਾ ਜਿਹੜਾ ਆਰਡਰ ਦਿੱਤਾ ਗਿਆ ਵਾ। ਉਹ ਅਸੀਂ ਡੀਸੀ ਸਾਹਿਬ ਤੇ ਪ੍ਰਸ਼ਾਸਨ ਸਾਰਿਆਂ ਨੂੰ ਬੇਨਤੀ ਵੀ ਕਰਦੇ ਵੀ ਸਾਨੂੰ ਦੱਸਿਆ ਜਾਵੇ ਵੀ ਇਹਨਾਂ ਤੋਂ ਇੱਥੇ ਕੀ ਪ੍ਰੋਬਲਮ ਆ, ਕਿਉਂਕਿ ਇੱਥੇ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਜੇ ਉੱਥੇ ਹੀ ਚੱਕ ਨਾਲ ਬਣ ਗਿਆ, ਇਹ ਆਪਣੇ ਪੁਲ ਬ- ਬ- ਬਣ ਕੇ ਨਾਲ ਕੋਰੀਡੋਰ ਵਗੈਰਾ ਦਾ ਬਣ ਜਾਏਗਾ ਤੇ ਸ- ਜਿਹੜਾ ਟ੍ਰੈਫਿਕ ਜਿਹੜੀ ਬਿਲਕੁਲ ਸਮੂਥਲੀ ਚੱਲੇਗੀ। ਇਸ ਕਰਕੇ ਅਸੀਂ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਅੱਗੇ ਬੜੇ ਚਿਰ ਦੀਆਂ ਸਾਡੀ ਮੰਗ ਵਾ, ਪਰ ਇਹ ਸਾਡੀ ਮੰਗ ਜਿਹੜੀ ਆ ਨਾ, ਇਹ ਐਵੇਂ ਡਾਵਾਂ ਡੋਲ ਕਰ ਕਰਾ ਕੇ ਤੇ ਚਲੋ ਜੀ ਹੁਣ ਟੈਂਡਰ ਹੋਏ, ਸਭ ਕੁਝ ਹੋਇਆ ਵਾ। ਸਾਨੂੰ ਪਹਿਲਾਂ ਟੈਂਡਰ ਦਾ ਕਿ ਟੈਂਡਰ ਦੇ ਟਾਈਮ ਲੱਗ ਗਿਆ ਤੇ ਟੈਂਡਰ ਹੋ ਗਿਆ ਵਾ, ਠੇਕੇਦਾਰ ਨੇ ਲੈ ਵੀ ਲਿਆ ਕੰਮ ਤੇ ਜੇ ਹੁਣ ਸ਼ੁਰੂ ਕਰਨ ਲੱਗੇ ਕੰਮ ਤੇ ਫਿਰ ਸ਼ੁਰੂ ਫੇਰ ਅੜਚਣ, ਕਿਉਂਕਿ ਖੁਦਾਈ ਇਹਦੀ ਹੋ ਗਈ ਦੀ ਆ। ਇਸ ਕਰਕੇ ਇਹਨੂੰ ਪੋਲੀਟੀਕਲ ਨਾ ਬਣਾਇਆ ਜਾਵੇ, ਕਿਉਂਕਿ ਇਹਦੇ ਵਿੱਚ ਉਹਦੇ ਸਾਰਿਆਂ ਜਾਣਾ ਨਾ, ਇੱਥੋਂ ਰਾਮਗੜੀਆਂ ਵੀ ਲੰਘਣਾ, ਰਾਮਗੜੀਆਂ ਵੀ ਲੰਘਣਾ, ਬੀਜੇਪੀ ਵਾਲਿਆਂ ਵੀ ਲੰਘਣਾ ਵਾ ਤੇ ਬ- ਸਾਰੀ ਸਾਰੀ ਕਮਿਊਨਿਟੀ ਨਾਲ ਲੰਘਣਾ। ਇਹਦੇ ਵਿੱਚ ਜਿਹੜੇ ਕਾਂਗਰਸੀਆਂ ਨੇ ਲੰਘਣਾ ਵਾ, ਇੱਥੇ ਤੇ ਸਾਰੇ ਆਪ ਵਾਲਿਆਂ ਨੇ ਵੀ ਲੰਘਣਾ। ਇਹ ਕਰਕੇ ਜਨਤਾ ਨੂੰ ਵੇਖਦੇ ਹੋਏ, ਉਹਦੀ ਸੁਵਿਧਾ ਵੇਖਦੇ ਹੋਏ ਜੇ ਕਰਦਾ ਹੈ ਤਾਂ ਫਿਰ ਅਸੀਂ ਉਹ ਇਹ ਐਜੀਟੇਸ਼ਨ ਕਰਨਾ, ਪ੍ਰੋਟੈਸਟ ਕਰਾਂਗੇ। ਇਹਦਾ ਮਤਲਬ ਇਹਦਾ ਤਾਂ ਨਾ ਕਿੰਨੇ ਚਿਰ ਤੋਂ ਕਿੰਨਾ ਕੁ ਚਿਰ ਕਿੰਨਾ ਕੁ ਚਿਰ ਵੀ ਜਿਹੜੇ ਕਿੰਨਾ ਕੁ ਚਿਰ ਅਸੀਂ ਝੱਲੀ ਜਾਵਾਂਗੇ। ਤੇ ਕਹਤਾ ਦਾਦਰ ਖਲੋ ਗਏ ਵੀ ਬਸ ਚਾਲੂ ਹੋਣ ਵਾਲਾ, ਦਾਦਰ ਖਲੋ ਗਏ। ਫਿਰ ਜੇ ਸਭ ਕੁਝ ਹੋਇਆ ਵਾ, ਜੇ ਇਹਦੀ ਖੁਦਾਈ ਵੀ ਹੋ ਗਈ ਆ, ਤੇ ਫਿਰ ਹੁਣ ਕਿਹਾ ਜਾ ਰਿਹਾ ਜੀ, ਪਤਾ ਲੱਗਾ ਵੀ ਡੀਸੀ ਸਾਹਿਬ ਦੇ ਆਰਡਰ ਕਰਦੇ ਆ ਵੀ ਇਹਨੂੰ ਜਿਹੜਾ ਪੂਰਤਾ ਜਾਵੇ। ਤੇ ਕਿਉਂ ਪੂਰਤਾ ਜਾਵੇ? ਸਾਨੂੰ ਇਹਦਾ ਜਾਂ ਰਿਟਰਨ ਚ ਦੇਣ ਸਾਨੂੰ ਵੀ ਕਿਉਂ, ਕੀ ਗੱਲ ਹੈ। ਬਾਕੀ ਫਿਰ ਅਸੀਂ ਉੱਤੇ ਹਾਲ ਠਹਿਰਦੇ ਨਾਲ ਅਸੀਂ ਲਿੰਕ ਕਰੀਏ, ਇਹ ਤਾਂ ਕਿੰਨਾ ਕਰਦਾ ਵੀ।